ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਵੈਸੇ ਤਾਂ ਮਨਪ੍ਰੀਤ, ਪੰਜਾਬ ਦੇ ਵਿੱਚ ਵੱਖ-ਵੱਖ ਚਰਚੇ ਸੋਸ਼ਲ ਮੀਡੀਆ ਤੇ ਬੜੇ ਵੱਡੇ ਚੱਲ ਰਹੇ ਨੇ।
ਹਾਂ ਬਾਈ।
ਇੱਕ ਤਾਂ ਜਿਵੇਂ ਨਵਜੋਤ ਸਿੱਧੂ ਦੀ ਘਰ ਵਾਲੀ ਨੇ ਕਹਿਤਾ ਕਿ ਪੰਜ ਸੌ ਕਰੋੜ ਦੇ ਵਿੱਚ ਕਾਂਗਰਸ ਆ ਜਿਹੜੀ ਉਹ ਮੁੱਖ ਮੰਤਰੀ ਦੀ ਸੀਟ ਵੇਚਦੀ ਆ।
ਹੂੰ। ਹਾਂ।
ਦੂਜੇ ਪਾਸੇ ਚਰਚਾ ਚੱਲ ਰਹੀ ਹੈ, ਇੱਕ ਕੁੜੀ ਨੇ ਕੈਨੇਡਾ ਤੋਂ ਆਈ ਸੀਗੀ, ਉਹਨੇ ਆਪਦਾ ਕਿਸੇ ਆਸ਼ਕ ਦੇ ਨਾਲ ਰਲ ਕੇ ਆਪਦੇ ਘਰ ਵਾਲੇ ਨੂੰ ਵਿਚਾਰੇ ਨੂੰ ਗੱਡੀ ਚਾੜਤਾ, ਜਿਹੜਾ ਕਿ ਬਹੁਤ ਹੀ ਮੰਦਭਾਗਾ, ਕਿਸੇ ਦਾ ਪੁੱਤ ਮਾਰਤਾ, ਹਨਾ।
ਹਾਂ। ਹਾਂ। ਹਾਂ।
ਤੀਜੀ ਜਿਹੜੀ ਸਭ ਤੋਂ ਵੱਡੀ ਚਰਚਾ ਉਹ ਆਪਾਂ ਕਹਿ ਦਈਏ ਵੀ ਸੋਸ਼ਲ ਮੀਡੀਆ ਦੀ ਚੱਲ ਰਹੀ ਆ, ਕਹਿੰਦੇ ਵੀ ਬਾਬੇ ਦਾ ਘੋੜਾ ਅੱਠਵੇਂ ਨੰਬਰ ਤੇ ਆ ਗਿਆ।
ਅੱਛਾ।
ਉਹਨੂੰ ਵੀ ਬਹੁਤ ਲੋਕਾਂ ਨੇ ਵੱਡੀ ਚਰਚਾ ਬਣਾਈ ਹੋਈ ਹੈਗੀ।
ਹਾਂ।
ਪਰ ਆਪਾਂ ਸਾਰੀਆਂ ਗੱਲਾਂ ਤੋਂ ਹਟ ਕੇ,
ਬਾਬਾ ਬਾਬਾ ਖੁਦ ਹੀ ਬਹੁਤ ਚਰਚਾ 'ਚ ਰਹਿੰਦਾ।
ਹਾਂ, ਬਾਬਾ ਖੁਦ ਵੀ ਬੜੀ ਚਰਚਾ 'ਚ ਰਹਿੰਦਾ ਹੈਗਾ।
ਪਿੱਛੇ ਜੇ ਬਿਮਾਰ ਵੀ ਹੋ ਗਿਆ ਸੀ ਬੜਾ ਉਹ।
ਹਾਂ, ਤੇ ਪਰ ਸਾਰੀਆਂ ਗੱਲਾਂ ਤੋਂ ਆਪਾਂ ਹਟ ਕੇ ਇਹਨਾਂ ਤੋਂ ਇੱਕ ਜਿਹੜਾ ਹੁਣ ਜਿਹਨੂੰ ਕਹਿ ਦਈਏ ਆਪਾਂ ਗਰਮ ਮੁੱਦਾ ਚੱਲਿਆ ਹੋਇਆ ਹੈਗਾ, ਹਨਾ, ਜਾਂ ਜਿਹਨੂੰ ਕਹਿ ਦਈਏ ਵੀ ਸੋਸ਼ਲ ਮੀਡੀਆ ਦੇ ਉੱਤੇ ਪੰਜਾਬ ਦਾ ਅੱਜ ਹਰੇਕ ਬੰਦਾ ਨੇ ਆਪਦੀ ਤਾਕਤ ਝੋਕੀ ਹੋਈ ਆ, ਉਹ ਆ ਬਲਾਕ ਸੰਮਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ।
ਹਾਂ। ਹਾਂ, ਬਿਲਕੁਲ।
ਤੂੰ ਦੇਖਿਆ ਨਾ ਵੀ ਐਤਕੀ ਇੰਨਾ ਕੁ ਜ਼ਿਆਦੇ ਲੋਕ ਹੱਥਾਂ ਦੇ ਵਿੱਚ ਆਏ ਹੋਏ ਨੇ।
ਵੀ ਤੁਸੀਂ ਐ ਮੰਨ ਕੇ ਚੱਲ ਵੀ ਬਲਾਕ ਸੰਮਤੀ ਦੀਆਂ ਚੋਣਾਂ ਮੰਨ ਕੇ ਚੱਲ ਵੀ ਮੈਨੂੰ ਤ- ਤਿੰਨ ਵਾਰੀ ਦੇਖ ਲਈਆਂ ਹੋਣਗੀਆਂ ਆਪਦੀ ਸੁਰਤ 'ਚ ਵਧੀਆ ਤਰੀਕੇ ਨਾਲ।
ਹਾਂ। ਹੂੰ।
ਪਰ ਵੀ ਐਤਕੀ ਜਿੰਨਾ ਜ਼ੋਰ ਆ ਜਿਹੜਾ ਨਾ ਤਾਂ ਸਰਕਾਰ ਦਾ ਲੱਗਿਆ, ਨਾ ਵਿਰੋਧੀ ਪਾਰਟੀਆਂ ਦਾ ਲੱਗਿਆ।
ਹੂੰ। ਹੂੰ।
ਇਹਦੇ ਪਿੱਛੇ ਬਾਈ ਕਾਰਨ ਕੀ ਮੰਨਦੇ ਹੋ?
ਇਹਦੇ ਵਿੱਚ ਕਾਰਨ ਇਹ ਆ ਵੀ ਜਿਵੇਂ ਸਰਪੰਚੀ ਦੀਆਂ ਚੋਣਾਂ 'ਚ ਲੋਕ ਪੂਰੇ ਗਰਮ ਹੁੰਦੇ ਸੀ ਨਾ, ਇਸ ਵਾਰੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਲੋਕ ਕਿਉਂ ਗਰਮ ਨੇ, ਕਿਉਂ ਲੋਕ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ?
ਹਾਂ। ਬਿਲਕੁਲ। ਹੂੰ।
ਕਿਉਂਕਿ ਇਹ ਸਰਕਾਰਾਂ ਦਾ ਸੈਮੀ ਫਾਈਨਲ ਆ ਮੇਰੇ ਹਿਸਾਬ ਨਾਲ ਤਾਂ।
ਹਾਂ।
ਸਰਕਾਰਾਂ ਸਾਰੀਆਂ ਵਿਰੋਧੀ ਪਾਰਟੀਆਂ ਵੀ, ਮੌਜੂਦਾ ਸਰਕਾਰ ਵੀ ਇਹ ਦੇਖਦੀ ਆ ਵੀ ਕੌਣ ਕਿੰਨੇ ਪਾਣੀ 'ਚ ਆ।
ਬਿਲਕੁਲ।
ਜਿਹੜੇ ਇਹਨਾਂ ਨੇ ਹਲਕਾ ਇੰਚਾਰਜ ਲਾਏ ਹੋਏ ਨੇ ਜਾਂ ਹਲਕਿਆਂ ਦੇ ਐਮ ਐਲ ਏ ਬਣੇ ਹੋਏ ਨੇ, ਉਹ ਦੇਖਦੇ ਆ ਵੀ ਭਾਈ ਤੁਹਾਡੇ ਵਿੱਚ ਕਿੰਨਾ ਕੁ ਦਮ ਰਹਿ ਗਿਆ, ਲੋਕ ਤੁਹਾਡੇ ਨਾਲ ਕਿੰਨੇ ਕੁ ਜੁੜੇ ਹੋਏ ਨੇ।
ਹਾਂ। ਕਿੰਨੇ ਕੁ ਜੁੜੇ।
ਜਿਹੜੀਆਂ ਬਲਾਕ ਸੰਮਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਇਹ ਤੈਅ ਕਰ ਦੇਣਗੀਆਂ ਵੀ ਕੌਣ ਬਾਜੀ ਮਾਰੂਗਾ ਦੋ ਹਜ਼ਾਰ ਸਤਾਈ ਦੇ ਵਿੱਚ।
ਮੰਨ ਕੇ ਚੱਲੀਏ ਵੀ ਆਪਾਂ ਇਹਦੇ ਤੋਂ ਇੱਕ ਜੇ ਆਪਾਂ ਮੋਟੀ ਮੋਟੀ ਗੱਲ ਸਮਝੀਏ ਤਾਂ ਇਹਦੇ ਤੋਂ ਆਪਦਾ ਬਸ ਉਹ ਜ਼ੋਰ ਹੀ ਦੇਖਦੇ ਆ ਵੀ ਭਾਈ ਸਰਕਾਰ ਨੂੰ ਆਏ ਆ ਵੀ ਅਸੀਂ ਦੋ ਸਾਲ ਚਾਰ ਸਾਲ ਪਹਿਲਾਂ ਵੋਟਾਂ ਲਈਆਂ ਵੀ ਸਾਡੇ ਨਾਲ ਉਹਨੇ ਬੰਦੇ ਖੜੇ ਆ।
ਹੂੰ। ਜ਼ੋਰ ਦੇਖਦੇ ਆ ਬਾਈ। ਹਾਂ। ਲਈਆਂ ਖੜੇ ਆ। ਹਾਂ।
ਵਿਰੋਧੀ ਪਾਰਟੀਆਂ ਵਾਲੇ ਐਂ ਸੋਚਦੇ ਹੋਣਗੇ ਵੀ ਐਂ ਦੇਖੀਏ ਯਾਰ ਵੀ ਜਿੰਨੀਆਂ ਵੋਟਾਂ ਤੇ ਅਸੀਂ ਪਿਛਲੀ ਵਾਰ ਹਾਰੇ ਆ, ਸਾਡੇ ਉਨੇ ਕੀ ਆ ਕਿ ਕੁਛ ਵਧੇ ਆ।
ਹਾਂ ਹਾਂ, ਕੁਝ ਵਧੇ ਆ। ਹਾਂ, ਇਹ ਗੱਲ ਵੀ ਦੇਖਣੀ ਪਊਗੀ।
ਹੂੰ।
ਤਾਂ ਕਰਕੇ ਹਰੇਕ ਦਾ ਜ਼ੋਰ ਲੱਗਿਆ ਹੋਇਆ ਹੈਗਾ, ਜਿਵੇਂ ਆਪਾਂ ਕਹਿ ਦਈਏ ਛੋਟੇ ਤੋਂ ਛੋਟੇ ਬੰਦੇ ਦਾ, ਬਲਾਕ ਪ੍ਰਧਾਨ ਤੋਂ ਲੈ ਕੇ ਐਮ ਐਲ ਏ ਐਮ ਪੀ ਤੱਕ ਦਾ ਆਹ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਦੇ ਵਿੱਚ ਜ਼ੋਰ ਲੱਗਿਆ ਹੋਇਆ।
ਹਾਂ। ਐਤਕੀ ਮੈਂ ਇਹ ਖੁਦ ਦੇਖਣ ਦੀ ਗੱਲ ਆ ਵੀ ਜਿਹੜੇ ਬੰਦਿਆਂ ਨੇ ਟਿਕਟਾਂ ਵੰਡੀਆਂ ਗਾਹਾਂ, ਜਿਹੜੇ ਹਲਕਾ ਇੰਚਾਰਜ ਕਿਸੇ ਵੀ ਪਾਰਟੀ ਦੇ ਲਾਏ ਆ, ਉਹ ਬੰਦੇ ਖੁਦ ਆ ਪਿੰਡਾਂ 'ਚ ਸਪੋਰਟ ਕਰ ਰਹੇ ਆ, ਪ੍ਰਚਾਰ ਕਰ ਰਹੇ ਹੈਗੇ ਵੀ ਬਾਈ ਵੀ ਸਾਡੇ ਬੰਦੇ ਆ ਅਸੀਂ ਖੜੇ ਕੀਤੇ ਆ, ਤੁਸੀਂ ਆਪਦੇ ਮੰਨ ਕੇ ਚੱਲੋ ਇਹਨਾਂ ਨੂੰ ਹੀ ਵੋਟ ਪਾਉਣੀ ਆ।
ਹੂੰ। ਹੂੰ। ਪ੍ਰਚਾਰ ਕਰ ਰਹੇ ਨੇ। ਹਾਂ। ਇਹਨਾਂ ਨੂੰ ਵੋਟ ਪਾਉਣੀ ਆ, ਕਿਉਂਕਿ ਉਹਨਾਂ ਨੇ ਆਪਦਾ ਫਿਊਚਰ ਤੈਅ ਕਰਨਾ ਵੋਟਾਂ ਤੋਂ ਵੀ ਬਣੂਗਾ ਕੀ।
ਹਾਂ ਹਾਂ ਹਾਂ, ਬਣੂਗਾ ਕੀ।
ਪਰ ਲੋਕ ਵੀ ਪਹਿਲਾਂ ਵਾਲਾ ਕੰਮ ਨਹੀਂ ਰਿਹਾ, ਜਿਵੇਂ ਲੋਕ ਅੱਗੇ ਝੰਡੇ ਲਾ ਕੇ ਸ਼ੋਅ ਕਰ ਦਿੰਦੇ ਸੀ ਨਾ ਵੀ ਆਹ ਫਲਾਨੀ ਪਾਰਟੀ ਨਾਲ ਆ, ਧੌਂਕੀ ਪਾਰਟੀ ਨਾਲ ਆ।
ਹਾਂ ਹਾਂ,
ਲੋਕ ਵੀ ਬਈ ਤੇਜ਼ ਹੋ ਗਏ ਲੀਡਰਾਂ ਵਾਂਗੂ, ਲੋਕ ਵੀ ਨਾ ਗੁਪਤ ਹੋ ਗਏ ਅੱਜ ਦੇ ਟਾਈਮ ਤੇ।
ਝੰਡੇ ਝੰਡੇ ਤਾਂ ਦੇਖਣ ਨੂੰ ਹੀ ਪੰਜ ਸੱਤ ਘਰਾਂ ਦੇ ਮਿਲਦੇ ਆ ਪਿੰਡ 'ਚ।
ਬਸ ਹਾਂ,
ਪਹਿਲਾਂ ਹੁੰਦਾ ਸੀ, ਪਹਿਲਾਂ ਤਾਂ ਹਰੇਕ ਪਹਿਲਾਂ ਸ਼ੋਅ ਕਰ ਦਿੰਦਾ ਸੀ ਬਈ ਮੈਂ ਤਾਂ ਫਲਾਨੀ ਪਾਰਟੀ ਕਰਨੀ ਆ ਭਾਈ, ਤੇ ਦੂਜਾ ਅਗਲਾ ਜਾਂਦਾ ਹੀ ਨਹੀਂ ਸੀ।
ਫਲਾਨੀ ਪਾਰਟੀ ਬੰਨਿਆ ਚਾਹੁੰਦਾ ਨਹੀਂ ਸੀਗਾ।
ਹੁਣ ਅਗਲਾ ਦੇਖਦਾ ਵੀ ਇਹ ਮੈਨੂੰ ਕੀ ਕਹਿਣ ਆਉਂਦਾ, ਦੇਖੀਏ ਤਾਂ ਸਹੀ, ਮੜਾ ਸਵਾਦ ਲੈਂਦੇ ਆ।
ਦੇਖੀ ਤਾਂ ਸਹੀ। ਹਾਂ ਹਾਂ,
ਅਸਲ ਇਹ 'ਚ ਸਵਾਦ ਵੀ ਲੈ ਰਹੇ ਆ ਲੋਕ।
ਲੈ ਰਹੇ ਆ ਬਾਈ, ਲੱਕੜ ਦਾ ਮੁੰਡਾ ਹਰੇਕ ਨੂੰ ਦੇ ਰਹੇ ਆ, ਜਿਹੜਾ ਮਰਜ਼ੀ ਆ ਜੇ ਬਈ, ਹਾਂ ਤੇਰੇ ਬੰਨੀ ਆਪਣੀਆਂ ਸਾਰੀਆਂ ਵੋਟਾਂ ਤੈਨੂੰ ਪਾਵਾਂਗੇ।
ਹੈਂ, ਹਾਂ ਹਾਂ, ਉਹ ਤਾਂ ਉਹ ਤਾਂ ਫਿਰ ਕਹਿਣਾ ਵੀ ਪੈਂਦਾ ਨਾ ਥੋੜ੍ਹਾ ਜਿਹਾ ਤਾਂ ਵੀ ਨਹੀਂ ਫਿਰ ਯਾਰ ਲੋਕਾਂ ਨੇ ਮੂੰਹ ਮੂੰਹ ਮਾਂਦਰੇ ਲੱਗਣਾ ਹੀ ਹੁੰਦਾ ਹੈ ਨਾ।
ਹਾਂ ਹਾਂ, ਗੁੱਸੇ ਹੋ ਜਾਂਦਾ। ਹਾਂ, ਲੱਗਣਾ ਹੀ ਹੁੰਦਾ। ਹਾਂ
ਹਾਂ ਹਾਂ ਹਾਂ। ਇਹ ਜੇ ਆਪਾਂ ਗੱਲ ਕਰੀਏ ਵੀ ਇਹਨਾਂ ਦੇ ਜਿਹੜੇ ਬਲਾਕ ਸੰਮਤੀ ਵਾਲਾ ਮੈਂਬਰ ਹੈਗੇ, ਇਹਨਾਂ ਦੇ ਮੈਨੂੰ ਅੱਜ ਤੱਕ ਕੰਮ ਹੀ ਨਹੀਂ ਪਤਾ ਲੱਗੇ ਵੀ ਕੰਮ ਇਹਨਾਂ ਦੇ ਹੈ ਕੀ ਆ।
ਹਾਂ।
ਹੁਣ ਸਰਪੰਚ ਆ, ਸਰਪੰਚ ਆਪਾਂ ਨੂੰ ਪਤਾ ਪਿੰਡ 'ਚ ਯਾਰ ਕੋਈ ਵੀ ਮਤਾ ਪੈਣਾ, ਪੰਚਾਇਤ ਨੇ ਫੰਡ ਆ ਗਿਆ, ਪੰਚਾਇਤ ਨੇ ਮਤਾ ਪਾ ਲਿਆ, ਕੰਮ ਸ਼ੁਰੂ ਕਰਾਤਾ।
ਹੂੰ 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 ਕਰਾਤਾ।
ਇਹਨਾਂ ਦੇ ਨਾ ਤਾਂ ਕਦੇ ਮਤੇ ਸੁਣੇ ਆ, ਨਾ ਇਹਨਾਂ ਦੀ ਕੋਆਰਡੀਨੇਸ਼ਨ ਦਾ ਪਤਾ ਲੱਗਿਆ ਵੀ ਕੋਆਰਡੀਨੇਸ਼ਨ ਹੈ ਕਿਹਦੇ ਨਾਲ।
ਹੂੰ। ਜਿਹੜੇ ਬਲਾਕ ਸੰਮਤੀ ਦੇ ਮੈਂਬਰ ਚੁਣੇ ਜਾਣੇ ਆ ਨਾ ਬਈ ਹੁਣ ਮਨਪ੍ਰੀਤ, ਇਹਨਾਂ ਦਾ ਜਿਹੜਾ ਮੇਨ ਕੰਮ ਹੁੰਦਾ, ਵੈਸੇ ਤਾਂ ਇਹ ਕਹਿ ਦਈਏ ਵੀ ਬਲਾਕ ਸੰਮਤੀ ਥੋੜ੍ਹਾ ਜਿਹਾ ਬੈਕ ਫੁੱਟ 'ਤੇ ਕੰਮ ਕਰਦੀ ਹੈ, ਵੀ ਠੰਡਾ ਜਿਹਾ ਕੰਮ ਹੁੰਦਾ ਹੈ ਨਾ, ਜ਼ਿਆਦਾ ਮੈਂਬਰ ਐਕਟਿਵ ਨਹੀਂ ਹੁੰਦੇ।
ਹੂੰ ਹੂੰ
ਪਰ ਜਿਹੜਾ ਇਹਨਾਂ ਦੇ ਮੁੱਖ ਕੰਮ ਹੁੰਦੇ ਆ, ਉਹ ਹੁੰਦੇ ਆ ਵੀ ਪੰਚਾਇਤਾਂ, ਜਿਹੜੀਆਂ ਪੰਚਾਇਤਾਂ ਨੂੰ ਕਿੰਨਾ ਫੰਡ ਜਾਰੀ ਹੋ ਰਿਹਾ, ਪੰਚਾਇਤਾਂ ਦੇ ਕਾਰਜ ਕੀ ਨੇ ਉਹ ਦੇਖਣੇ, ਵੀ ਮਤਲਬ ਪਿੰਡਾਂ ਦੇ ਆਧਾਰ 'ਤੇ ਹੈ ਨਾ।
ਹੂੰ ਹੂੰ ਹੂੰ
ਉਦੋਂ ਬਾਅਦ ਜਿਹੜਾ ਇਹਨਾਂ ਦਾ ਕੰਮ ਆ ਗਿਆ ਵੀ ਬਜਟ ਦੀ ਯੋਜਨਾ ਜਿਹੜੀ ਹੁੰਦੀ ਹੈ, ਜਿੰਨਾ ਬਜਟ ਆਇਆ ਉਹਦੀ ਯੋਜਨਾ ਕਿਵੇਂ ਬਣਾਉਣੀ ਆ ਪੰਚਾਇਤ ਨਾਲ ਰਲ ਕੇ, ਵੀ ਜਿੰਨਾ ਤੁਹਾਨੂੰ ਬਜਟ ਆਇਆਗਾ ਉਹ ਪੰਚਾਇਤ ਨਾਲ ਰਲ ਕੇ ਆਹ ਪਿੰਡ ਦੇ ਵਿੱਚ ਤੁਸੀਂ ਆਹ ਕੰਮਾਂ ਦੇ ਉੱਤੇ ਲਾਉਣਾ ਗਾ। ਅਤੇ ਸਰਕਾਰ ਦੇ ਜਿਹੜੇ ਪ੍ਰੋਗਰਾਮ ਆਗੇ ਹੈ ਨਾ, ਉਹ ਲੋਕਾਂ ਨੂੰ ਦੱਸਣੇ, ਜਿਹੜੇ ਬਲਾਕ ਲੈਵਲ ਦੇ ਮੈਂਬਰਾਂ ਦੇ ਕੰਮ ਹੁੰਦੇ ਆ।
ਹੂੰ ਠੀਕ ਹੈ। ਫਿਰ ਤਾਂ ਇਹ ਮੰਨ ਕੇ ਚੱਲ ਵੀ ਇੱਕ ਤਰ੍ਹਾਂ ਦਾ ਜੇ ਆਪਾਂ ਦੇਖਿਆ ਜਾਵੇ ਵੀ ਇੱਕ ਤਰ੍ਹਾਂ ਦਾ ਸਰਕਾਰ ਦਾ ਨੁਮਾਇੰਦਾ ਹੈਗਾ ਇਹ, ਜਿਹਨੇ ਦੱਸਣਾ ਵੀ ਭਾਈ ਫਲਾਨੇ ਫਲਾਨੇ ਪ੍ਰੋਗਰਾਮ ਆਏ ਹੋਏ ਆ, ਫਲਾਨੀ ਤੁਹਾਡੇ ਪੰਚਾਇਤ ਕੋਲੇ ਫੰਡ ਆਇਆ ਹੋਇਆ ਗਾ, ਇਹ ਤੁਸੀਂ ਲਵਾਓ ਜਾਂ ਇਹਨਾਂ ਨੇ ਲਵਾਉਣੇ ਆ।
ਹੂੰ ਹਾਂ ਹਾਂ, ਲਵਾਓ, ਲਵਾਉਣੇ ਆ।
ਪਰ ਮੈਂ ਨਾ ਤਾਂ ਕਦੇ ਇਹ ਸਰਪੰਚਾਂ ਨਾਲ ਕੋਆਰਡੀਨੇਸ਼ਨ 'ਚ ਦੇਖੇ ਆ, ਨਾ ਇਹ ਐਮ ਐਲ ਏ ਨਾਲ ਦੇਖੇ ਆ।
ਹੂੰ ਹੂੰ।
ਇਹਨਾਂ ਦਾ ਫੰਡ ਇਹਨਾਂ ਨੂੰ ਵੀ ਕੁਛ ਮਿਲਦਾ ਕਿ ਇਹ ਬਸ ਇਕੱਲਾ?
ਨਹੀਂ, ਜਿਵੇਂ ਦੋ ਹਜ਼ਾਰ ਪੱਚੀ ਦੇ ਵਿੱਚ ਬਜਟ ਦੇ ਦੌਰਾਨ ਤਿੰਨ ਸੌ ਬੱਤੀ ਕਰੋੜ ਰੁਪਈਆ ਜਿਹੜਾ ਪੰਚਾਇਤ ਸੰਮਤੀਆਂ ਨੂੰ ਤੇ ਇਹਨਾਂ ਨੂੰ ਬਜਟ ਸਰਕਾਰ ਵੱਲੋਂ ਦਿੱਤਾ ਗਿਆ ਸੀਗਾ। ਪਰ ਇਹਦੇ ਵਿੱਚ ਜਿਹੜਾ ਇਹਨਾਂ ਦਾ ਬਜਟ ਆ ਨਾ, ਉਹ ਘੱਟ ਬਹੁਤ ਹੁੰਦਾ ਬਾਈ।
ਹੂੰ ਅੱਛਾ,
ਜਿਵੇਂ ਸੌ ਪਰਸੈਂਟ ਜੇ ਬਜਟ ਆਇਆ, ਉਹਦੇ ਵਿੱਚ ਸੱਤਰ ਪਰਸੈਂਟ ਬਜਟ ਆ ਜਿਹੜਾ ਉਹ ਗ੍ਰਾਮ ਪੰਚਾਇਤ ਦਾ ਹੋਊਗਾ ਸਿੱਧਾ, ਹਾਂ, ਤੇ ਵੀਹ ਪਰਸੈਂਟ ਬਜਟ ਆ ਜਿਹੜਾ ਉਹ ਬਲਾਕ ਸੰਮਤੀ ਦੇ ਮੈਂਬਰ ਦਾ, ਮਤਲਬ ਜਿਵੇਂ ਕਹਿ ਦਈਏ ਨਾ, ਹਾਂ ਹਾਂ ਬਲਾਕ ਦੀਆਂ।
ਹਾਂ, ਸਿੱਧਾ। ਹਾਂ, ਆ ਜਿਹੜੇ ਛੋਟੇ ਆ ਵੋਟਾਂ ਹੁਣ, ਹਾਂ,
ਤੇ ਦਸ ਪਰਸੈਂਟ ਬਜਟ ਜਿਹੜਾ ਹੁੰਦਾ ਗਾ ਉਹਦੇ ਵਿੱਚ ਜ਼ਿਲ੍ਹਾ ਪਰਿਸ਼ਦ ਦਾ ਹੁੰਦਾ ਗਾ, ਬਟ ਜ਼ਿਲ੍ਹਾ ਪੱਧਰ ਦੀਆਂ, ਹਾਂ, ਜਿਹੜੇ ਜਿਵੇਂ ਆਪਾਂ ਕਹਿ ਦਈਏ ਵੀ ਕਈ ਪਿੰਡਾਂ ਨੂੰ ਰਲ ਕੇ ਵੋਟਾਂ ਪੈਂਦੀਆਂ ਨੇ, ਵੀਹ ਬਾਈ ਪਿੰਡਾਂ ਨੂੰ, ਹਾਂ।
ਜਿਹੜਾ ਵੱਡੇ ਇਹਨਾਂ ਬ- 'ਚ ਹੀ ਵੱਡੇ ਖੜੇ ਹੋਏ ਆ। ਹਾਂ, ਬਾ ਵੀਹ ਬਾਈ ਪਿੰਡਾਂ ਦੇ ਹੁੰਦੇ ਆ। ਹਾਂ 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 ਹਾਂ
ਤੇ ਬਲਾਕ ਪੱਧਰ ਦੀਆਂ ਜਿਹੜੀਆਂ ਇਲੈਕਸ਼ਨਾਂ ਹੁੰਦੀਆਂ, ਇਹ ਕੁਝ ਪਿੰਡਾਂ ਨੂੰ ਮਿਲਾ ਕੇ, ਜਿਵੇਂ ਤਿੰਨ ਪਿੰਡ ਹੋ ਗਏ, ਚਾਰ ਪਿੰਡ ਹੋ ਗਏ, ਜਾਂ ਕਈ ਥਾਂ ਇੱਕ ਪਿੰਡ ਵੀ ਹੈਗਾ।
ਹਾਂ। ਨਹੀਂ, ਹੁਣ ਜਿਵੇਂ ਆਪਾਂ ਦੇਖ ਲੈਂਦੇ ਆ, ਚਲੋ ਮੰਨ ਲਿਆ ਸੌ ਰੁਪਈਏ ਮਗਰ ਵੀਹ ਰੁਪਈਏ ਇਹਨਾਂ ਨੂੰ ਮਿਲਦੇ ਆ, ਪਰ ਕਦੇ ਆਪਾਂ ਦੇਖਿਆ ਨਹੀਂ ਵੀ ਯਾਰ ਵੀ ਫਲਾਨਾ ਪ੍ਰੋਜੈਕਟ ਜਾਂ ਕੋਈ ਫਲਾਨਾ ਕੋਈ ਆਰ ਓ ਹੀ ਲਵਾਤਾ ਹੋਵੇ ਸਕੂਲ 'ਚ ਵੀ ਬਲਾਕ ਸੰਮਤੀ ਦੇ ਮੈਂਬਰ ਨੇ ਲਵਾਇਆ।
ਹੂੰ ਹੂੰ। ਹਾਂ, ਉਹਦਾ ਕਾਰਨ ਇੱਕ ਤਾਂ ਫਿਰ ਜ਼ਿਆਦਾ ਇਹਨਾਂ ਦਾ ਜਿਹੜਾ ਫੰਡਾਂ ਦੀ ਜਿਹੜੀ ਦੇਖ ਰੇਖ ਹੁੰਦੀ, ਇੱਕ ਤਾਂ ਵੀਡੀਓ ਇੱਕ ਚੇਅਰਮੈਨ ਕੋਲੇ ਹੁੰਦੀ ਆ।
ਉਹਦਾ ਕੀ ਕਾਰਨ ਆ? ਹਾਂ, ਇੱਕ ਮੈਂ ਸੁਣਿਆ ਵੀ ਇਹ ਜਿਹੜੇ ਇਹਨਾਂ ਨੂੰ ਫੰਡ ਆਉਂਦੇ ਆ, ਆਉਂਦੇ ਉਹ ਵੀ ਪੰਚਾਇਤੀ ਖਾਤੇ 'ਚ ਹੀ ਆ।
ਪੰਚਾਇਤੀ ਖਾਤੇ 'ਚ ਇਹਨਾਂ ਨੂੰ ਪੰਚਾਇਤੀ ਖਾਤੇ 'ਚ ਹੀ ਪਾਉਣੇ ਪੈਂਦੇ ਆ, ਆਪ ਸਿੱਧੇ ਤੌਰ ਤੇ ਨਹੀਂ ਲਾ ਸਕਦੇ।
ਅੱਛਾ। ਫਿਰ
ਵੀ ਕੋਆਰਡੀਨੇਸ਼ਨ ਕਰ ਸਕਦੇ ਆ, ਵੀਡੀਓ ਨਾਲ ਕਰ ਲਈ, ਸਰਪੰਚ ਨਾਲ ਕਰ ਲਈ, ਹਨਾ, ਪਰ ਐਕਟਿਵ ਘੱਟ ਹੁੰਦੇ ਆ।
ਹੂੰ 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 ਹੂੰ
ਮੈਂ ਦੇਖਿਆ ਆਪਣੇ ਜਿੰਨੇ ਵੀ ਬਲਾਕ ਪੱਧਰ ਤੇ ਅ, ਬਲਾਕ ਸੰਮਤੀ ਮੈਂਬਰ ਬਣਦੇ ਆ ਨਾ, ਜ਼ਿਆਦਾ ਬਸ ਆਹ ਵੋਟਾਂ ਇਹ 'ਚ ਐਕਟਿਵ ਹੁੰਦੇ ਆ।
ਹੂੰ
ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਐਕਟਿਵ ਹੋਣ, ਆਪਾਂ ਆਸ ਕਰਦੇ ਆ, ਕਿਉਂਕਿ ਲੋਕਾਂ ਨੇ ਚੁਣੇ ਹੋਏ ਨੁਮਾਇੰਦੇ ਨੇ, ਹਨਾ।
ਹਾਂ, ਬਿਲਕੁਲ ਬਿਲਕੁਲ।
ਪਰ ਹੁਣ ਤੱਕ ਜਿਹੜਾ ਆਪਾਂ ਪਿਛਲਾ ਰਿਕਾਰਡ ਦੇਖੀਏ ਨਾ, ਬਲਾਕ ਸੰਮਤੀ ਮੈਂਬਰ ਇੰਨੇ ਐਕਟਿਵ ਨਹੀਂ ਹੁੰਦੇ।
ਯਾਰ ਖਰਚਾ ਤਾਂ ਪੰਚਾਇਤੀ ਚੋਣਾਂ ਤੇ ਵੀ ਹੁੰਦਾ, ਇਹਨਾਂ ਤੇ ਵੀ ਹੁੰਦਾ, ਠੀਕ ਆ।
ਹੁੰਦਾ ਜੀ,
ਇੰਨਾ ਅਮਲਾ ਫੈਲਾ ਜਿਹੜਾ ਸਰਕਾਰ ਦਾ, ਸਾਰੇ ਕੰਮ ਧੰਦੇ ਛੱਡ ਕੇ ਆਪਦਾ ਵੋਟਾਂ ਤੇ ਲੱਗ ਜਾਂਦਾ ਪੰਦਰਾਂ ਵੀਹ ਦਿਨ।
ਵੋਟਾਂ ਤੇ ਲੱਗ ਜਾਂਦਾ।
ਐਤਕੀ ਇੱਕ ਮੈਂ ਸਰਕਾਰ ਦੀ ਇਸ ਚੀਜ਼ 'ਚ ਬਹੁਤ ਵੱਡੀ ਮੈਨੂੰ ਚੰਗੀ ਗੱਲ ਲੱਗੀ ਹੈ ਜਿਹੜੀ ਵੀ ਜਿਹੜਾ ਇਹ ਕਿ ਦਿਨ ਬਹੁਤ ਘੱਟ ਦਿੱਤੇ ਆ ਇਹਨਾਂ ਦੀ ਤਿਆਰੀ ਨੂੰ।
ਹੂੰ ਹਾਂ
ਨਹੀਂ ਕੀ ਹੁੰਦਾ ਨਾ, ਦੋ ਮਹੀਨੇ ਪਹਿਲਾਂ, ਮਹੀਨਾ ਪਹਿਲਾਂ ਚੋਣ ਜਾਬਤਾ ਲੱਗ ਗਿਆ ਤੇ ਉਹੀ ਬਸ ਕਾਵਾਂ ਰੌਲੀ ਜਿਹੜੀ ਹੈਗੀ ਆ, ਜਿਨ੍ਹਾਂ ਨੇ ਵੋਟਾਂ ਪਾਉਣੀਆਂ ਯਾਰ ਉਹ ਤਾਂ ਦਸ ਦਿਨਾਂ ਦੇ ਵਿੱਚ ਵੀ ਪਾ ਦੇਣਗੇ, ਤੇ ਜਿਨ੍ਹਾਂ ਨੇ ਨਹੀਂ ਪਾਉਣੀਆਂ ਭਾਈ ਉਹ ਮਹੀਨੇ 'ਚ ਵੀ ਨਹੀਂ ਪਾਉਂਦੇ।
ਹਾਂ, ਕਾਂਵਰ ਵਾਲੀ ਪਾ ਦੇਣਗੇ, ਨਹੀਂ ਪਾਉਂਦੇ। ਹਾਂ
ਠੀਕ ਆ ਨਾ ਗੱਲ? ਜਿਹੜਾ ਇੰਨਾ ਕੁ ਤਾਂ ਮੈਂ ਜ਼ਰੂਰ ਦੇਖਿਆ ਹੈਗਾ ਵੀ ਐਤਕੀ ਦਿਨ ਬਹੁਤ, ਕਿਉਂਕਿ ਇਹਦਾ ਬਈ ਸ- ਅਸਲ ਨੁਕਸਾਨ ਲੋਕ ਆਪਣੇ ਸਮਝਣ ਨਾ ਸਮਝਣ ਉਹ ਗੱਲ ਬਾਅਦ ਦੀ ਆ, ਪਰ ਅਸਲ ਨੁਕਸਾਨ ਲੋਕਾਂ ਨੂੰ ਹੁੰਦਾ, ਕਿਉਂਕਿ ਜਿਹੜੇ ਬਾਰਾਂ ਪੰਦਰਾਂ ਦਿਨ ਵੀਹ ਦਿਨ ਜਿੰਨੇ ਵੀ ਮੰਨ ਕੇ ਚੱਲੋ ਚੋਣ ਉਹਦੇ ਹੁੰਦੇ ਹੈਗੇ, ਉਹਦੇ 'ਚ ਕੋਈ ਵੀ ਫੰਡ ਰਿਲੀਜ਼ ਨਹੀਂ ਕਰ ਸਕਦੇ।
ਹਾਂ ਹਾਂ ਹਾਂ, ਨਹੀਂ ਕਰ ਸਕਦੇ। ਹਾਂ, ਹੂੰ
ਠੀਕ ਆ, ਉਹ ਜਿਹੜਾ ਕੋਈ ਕੰਮ ਜਮਾ ਅੜਿਆ ਖੜਾ ਹੁੰਦਾ, ਉਹਦੇ ਖਾਤਰ ਫੰਡ ਦੀ ਲੋੜ ਪੈ ਗਈ ਤੇ ਉਹ ਉਹਨੇ ਦਿਨ ਲਮਕ ਗਿਆ।
ਪੈ ਗਈ, ਲਮਕ ਗਿਆ। ਹਾਂ,
ਹੂੰ ਪੰਦਰਾਂ ਦਿਨ ਫਿਰ ਆਮਲਾ ਫੈਲਾ ਕਹਿੰਦਾ ਵੀ ਸਾਨੂੰ ਰੈਸਟ ਚਾਹੀਦੀ ਆ ਹੁਣ।
ਹੂੰ
ਇੱਕ ਤਾਂ ਇਹ ਆ ਨਾ, ਇਹ ਆਪਣਾ ਕਿਹੜਾ ਹੁਣ ਇਹ ਆ ਵੀ ਅੱਜ ਚੋਣਾਂ ਮੁੱਕੀਆਂ ਤੇ ਤੜਕੇ ਫੇਰ ਕੰਮ ਤੇ।
ਫੇਰ ਕੰਮ ਤੇ। ਹਾਂ, ਦਰਅਸਲ ਇਹਦਾ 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 ਨੁਕਸਾਨ ਵੀ ਹੋਇਆ ਜਿਹੜਾ ਸਮਾਂ ਘੱਟ ਦਿੱਤਾ ਨਾ।
ਹੂੰ ਹੂੰ
ਬਹੁਤੀਆਂ ਸਾਰੀਆਂ ਪਾਰਟੀਆਂ ਨੂੰ ਹੀ ਕਹਿਣਾ ਮੈਂ, ਬਹੁਤਿਆਂ ਨੂੰ ਤਾਂ ਕੈਂਡੀਡੇਟ ਮਸਾਂ ਲੱਭੇ ਐਤਕੀ, ਬਹੁਤਿਆਂ ਨੂੰ ਮਸਾਂ ਕੈਂਡੀਡੇਟ ਲੱਭੇ, ਮਸਾਂ ਕੈਂਡੀਡੇਟ ਲੱਭ ਕੇ ਖੜੇ ਕੀਤੇ।
ਹੂੰ ਹਾਂ ਹਾਂ।
ਫਿਰ ਉਹਨਾਂ ਦੇ ਟੈਕਸ, ਕੋਈ ਚੁੱਲ੍ਹਾ ਟੈਕਸ ਭਰਦਾ, ਕੋਈ ਤੇ ਐਨ ਓ ਸੀਆਂ ਦਾ ਰੌਲਾ ਪੈ ਗਿਆ ਕਿਤੇ ਕਾਸੇ ਦਾ।
ਵਿੱਚ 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 ਤਾਂ ਕਹਿੰਦੇ ਕੈਂਡੀਡੇਟ ਨੂੰ ਖੜਾ ਹੋਣ ਵਾਸਤੇ ਪੈਸੇ ਵੀ ਆਫਰ ਕੀਤੇ ਕੀਤੇ।
ਪੈਸ ਆਫਰ ਕੀਤੇ ਆ, ਬਹੁਤ ਨਵੀਆਂ ਪਾਰਟੀਆਂ ਨੇ ਆਫਰ ਕੀਤੇ ਆ, ਜਾਂ ਜਿਹੜੀਆਂ ਪਾਰਟੀਆਂ ਪੰਜਾਬ ਦੇ ਵਿੱਚ ਸਟੈਂਡ ਹੋਣ ਨੂੰ ਫਿਰਦੀਆਂ ਨੇ, ਉਹਨਾਂ ਨੇ ਵੀ ਪੈਸੇ ਆਫਰ ਕੀਤੇ ਆ ਵੀ ਚੱਕੋ ਯਾਰ, ਤੁਸੀਂ ਖੜੇ ਹੋ। ਤੇ
ਹਾਂ, ਉਹ ਫਿਰ ਐਂ ਹੁੰਦਾ ਨਾ ਵੀ ਚੱਲ ਰੋਟੀ ਪਾਣੀ ਧੀਲਾ ਲਾ, ਜੇ ਕੋਈ ਦਸ ਬੰਦੇ ਆਉਂਦੇ ਆ, ਚਾਹ ਵੀ ਪਿਆਉਣੀ ਪੈਂਦੀ ਆ, ਤੇ ਫਿਰ ਖਰਚਾ ਤਾਂ ਆਉਂਦਾ ਹੀ ਆ।
ਚਾਹ ਵੀ ਪਿਆਉਣੀ ਪੈਂਦੀ ਆ। ਹਾਂ ਹਾਂ, ਕੁੱਲ ਮਿਲਾ ਕੇ ਮੈਨੂੰ ਤਾਂ ਐਂ ਲੱਗਦਾ ਵੀ ਬਲਾਕ ਸੰਮਤੀ ਦੇ ਵਿੱਚ ਸਤਿ ਸ੍ਰੀ ਅਕਾਲ ਹੀ ਹੁੰਦੀ ਆ ਇਕੱਲੀ। ਹਾਂ, ਜੇ ਆਪਾਂ ਕਹਿ ਦਈਏ ਵੀ ਸਤਿ ਸ੍ਰੀ ਅਕਾਲ ਬਾਈ ਮੈਂਬਰ ਸਾਹਿਬ ਜਾਂ ਚੇਅਰਮੈਨ ਸਾਹਿਬ ਕਹਿ ਦਈਏ, ਬਸ ਸਤਿ ਸ੍ਰੀ ਅਕਾਲ ਹੀ ਮਿਲਦੀ ਹੈ ਇਕੱਲੀ।
ਹਾਂ ਬਸ। ਹਾਂ ਬਸ ਬਸ, ਉਹ ਵੀ ਸਾ ਉਹ ਵੀ ਛੇ ਕੁ ਮਹੀਨੇ ਬੁਲਾਉਂਦੇ ਆ, ਉਦੋਂ ਬਾਅਦ ਤਾਂ ਉਹ ਇੱਕ ਐ ਨਾ ਸਾਈਨ ਸੂਣ ਵੀ ਨਹੀਂ ਚੱਲਦੇ ਇਹਨਾਂ ਦੇ ਕਿਤੇ।
ਛੇ ਕੁ ਮਹੀਨੇ ਬਸ। ਹਾਂ, ਨਾ ਨਾ, ਵਿਚਾਰਿਆਂ ਦੇ ਨਾ ਉਹ ਜੇ ਆਪਦੀ ਪਾਵਰ ਨੂੰ ਇਸਤੇਮਾਲ ਕਰਨ ਤਾਂ ਚੱਲ ਵੀ ਸਕਦੇ ਆ।
ਹੈਂ। ਫਿਰ ਜੇ ਹੁਣ ਮੰਨ ਲਾ ਵੀ ਜਿਵੇਂ ਹੁਣ ਕਹਿੰਦੇ ਆ, ਜਿਵੇਂ ਕਨਸਟੀਟਿਊਸ਼ਨ 'ਚ ਲਿਖਿਆ ਵੀ ਪੰਚਾਇਤ ਦੇ ਕੰਮਾਂ ਦੀ ਨਿਗਰਾਨੀ ਕਰਨੀ ਆ, ਹੁਣ ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ, ਪਤਾ ਹੀ ਨਾ ਹੋਵੇ।
ਹਾਂ, ਹੂੰ ਹਾਂ, ਪਤਾ ਹੀ ਨਾ ਹੋਵੇ। ਹਾਂ, ਬਹੁਤੇ ਭਰਾ ਭਰਾ ਵਿੱਚ ਉਹ ਲਿਖ ਤਾਂ ਦਿੰਦੇ ਆ ਪੋਸਟਰਾਂ ਦੇ ਵਿੱਚ ਪੜ੍ਹੇ ਲਿਖੇ, ਸੂਝਵਾਨ, ਸਮਾਜ ਸੇਵੀ, ਹੈ ਨਾ, ਪਰ ਉਹ ਦਰਅਸਲ ਸਰਬ ਸਾਂਝੇ, ਹਾਂ, ਪਰ ਕਈ ਵਿਚਾਰੇ ਪੜ੍ਹੇ ਲਿਖੇ ਸੂਝਵਾਨ ਸਮਾਜ ਸੇਵੀ ਨਹੀਂ ਹੁੰਦੇ, ਉਹ ਇੱਕ ਧੱਕੇ ਨਾਲ ਥੋਪੇ ਹੁੰਦੇ ਆ, ਉਹਨਾਂ ਨੂੰ ਕਹਿ ਦਿੰਦੇ ਆ ਵੀ ਤੂੰ ਆਹ ਚੋਣ ਲੜ ਯਾਰ।
ਹਾਂ, ਸਰਬ ਸਾਂਝੇ। ਹਾਂ, ਉਹ ਤਾਂ ਯਾਰ ਐਂ ਹੁੰਦਾ ਨਾ, ਜਿਹੜੇ ਹੁਣ ਇਹ ਪੋਸਟਰ ਛਾਪਦੇ ਆ, ਉਹਨਾਂ ਕੋਲੇ ਸਾਂਚਾ ਬਣਿਆ ਪਿਆ ਹੁੰਦਾ ਵੀ ਕਿਹੜਾ ਭਾਈ ਫਲਾਨਾ ਸਿੰਘ, ਹਾਂ ਇਹ ਵੀ ਸਰਬ ਸਾਂਝਾ ਤੇ ਪੜ੍ਹਿਆ ਲਿਖਿਆ ਹੈ।
ਹਾਂ, ਬਣਿਆ ਪਿਆ ਹੁੰਦਾ। ਹਾਂ ਹਾਂ, ਸਭ ਤੋਂ ਵੱਧ ਰੁਪਈਏ ਹੀ ਆਹ ਪੋਸਟਰਾਂ ਵਾਲੇ ਕਮਾਉਣਗੇ ਇਸ ਟਾਈਮ ਦੇ ਇਲੈਕਸ਼ਨਾਂ ਦੇ ਵਿੱਚ।
ਤੇ ਬਿਲਕੁਲ ਬਿਲਕੁਲ।
ਹੂੰ।
ਹੁਣ ਤਾਂ ਮੈਂ ਕੱਲ੍ਹ ਦੇਖਿਆ ਇੱਕ ਪੋਸਟਰ, ਉਹਦੇ ਪੋਸਟਰਾਂ ਦੇ ਥੱਲੇ ਗਿਣਤੀ ਵੀ ਲਿਖੀ ਪਈ ਸੀ ਵੀ ਆਹ ਐਨਵਾਂ ਪੋਸਟਰ ਆ, ਵੀ ਕਿਤੇ ਵਿੱਚੋਂ ਹੀ ਨਾ ਕੋਈ ਘਾਪਲਾ ਹੋ ਜੇ ਵੀ ਪੋਸਟਰ ਹੀ ਘੱਟ ਛਪਾਉਣ ਹੈਂ।
ਹਾਂ ਹਾਂ ਹਾਂ, ਬਾਕੀ ਉਹ ਚੋਣ ਕਮਿਸ਼ਨ ਦੀਆਂ ਵੀ ਹਦਾਇਤਾਂ ਹੁੰਦੀਆਂ ਨੇ ਕਈ ਵੀ ਇੰਨੇ ਪੋਸਟਰ ਤੁਸੀਂ ਛਪਾ ਕੇ ਤੂੰ ਗਿਣਤੀ ਤੋਂ ਜ਼ਿਆਦਾ ਨਹੀਂ ਛਪਾ ਸਕਦੇ।
ਹੂੰ ਹੂੰ। ਹਾਂ, ਫਿਰ ਉਹ ਕੋਈ ਇਹਨਾਂ ਦਾ ਵੀ ਕੋਈ ਖਰਚੇ ਦਾ ਹੁੰਦਾ ਹੋਊਗਾ ਵੀ ਕਿੰਨਾ ਖਰਚਾ ਕਰ ਸਕਦੇ ਹੋ ਤੁਸੀਂ।
ਹਾਂ, ਖਰਚੇ ਦਾ ਹੁੰਦਾ ਹਿਸਾਬ ਕਿਤਾਬ, ਹਾਂ। ਹੂੰ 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 ਹੂੰ।
ਹੂੰ।
ਬਾਕੀ ਵੱਡੀਆਂ ਇਲੈਕਸ਼ਨਾਂ ਆ ਗਈਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਬਾਈ।
ਹਾਂ।
ਜ਼ਿਲ੍ਹਾ ਪ੍ਰੀਸ਼ਦ ਹੁੰਦੀ ਆ ਵੱਡੇ ਲੈਵਲ। ਜੇ ਆਪਾਂ ਬਲਾਕ ਸੰਮਤੀ ਦੀ ਗੱਲ ਕਰਦੇ ਹਾਂ, ਬਲਾਕ ਸੰਮਤੀ ਕਈ ਆ ਲੋਕਾਂ ਦੇ ਮਨਾਂ 'ਚ ਸਵਾਲ ਹੁੰਦਾ ਹਨਾ ਵੀ ਬਲਾਕ ਸੰਮਤੀ ਆ ਤਿੰਨ ਪਿੰਡ, ਚਾਰ ਪਿੰਡ, ਕਈ ਥਾਂ ਇੱਕ ਪਿੰਡ ਹੀ ਕਾਹਤੋਂ ਆ?
ਹੂੰ ਹੂੰ ਹੂੰ। ਕਾਹਤੋਂ ਆ? ਹਾਂ, ਹੁਣ ਮੈਂ ਇਹੀ ਗੱਲ ਮੇਰੇ ਧਿਆਨ 'ਚ ਸੀ, ਮੈਂ ਪੁੱਛਣੀ ਸੀ ਵੀ ਹੁਣ ਜਿਵੇਂ ਆਪਣੇ ਦੇਖਿਆ ਸੀ ਵੀ ਪਿਛਲੀਆਂ ਦੋ ਤਿੰਨ ਵੋਟਾਂ 'ਚ ਆਪਣੇ ਤਿੰਨ ਪਿੰਡਾਂ ਦੀਆਂ ਹੁੰਦੀਆਂ ਸੀ, ਐਤਕੀ ਦੋ ਰਹਿ ਗਈਆਂ।
ਇਹ ਜਿਹੜਾ ਆਪਣਾ ਹੂੰ ਹੂੰ ਤਿੰਨ ਪਿੰਡਾਂ ਦੀਆਂ, ਹਾਂ ਹਾਂ।
ਹੂੰ, ਵੀ ਇਹਦਾ ਕੀ ਮੰਨ ਕੇ ਚੱਲੋ ਵੀ ਪਹਿਲਾਂ ਤਿੰਨ ਪਿੰਡ ਸੀ, ਹੁਣ ਦੋ ਪਿੰਡ।
ਇਹ ਨਾ ਹਲਕਾ ਵਾਈਜ਼ ਹੁੰਦਾ ਵੀ ਹਲਕੇ ਵਾਈਜ਼ ਦੇ ਤੁਸੀਂ ਲੋਕਾਂ ਦੀ ਗਿਣਤੀ ਦੇ ਹਿਸਾਬ ਨਾਲ ਵੀ ਬਲਾਕ ਦੇ ਵਿੱਚ ਛੇ ਹਜ਼ਾਰ ਘੱਟੋ ਘੱਟ ਲੋਕ ਆਉਣੇ ਚਾਹੀਦੇ ਆ, ਵੀ ਉਹ ਉਹਦਾ ਇੱਕ ਬਲਾਕ ਬਣ ਜਾਂਦਾ ਛੇ ਹਜ਼ਾਰ ਲੋਕਾਂ ਦਾ।
ਠੀਕ ਹੈ। ਹੂੰ। ਠੀਕ ਹੈ।
ਠੀਕ ਆ, ਤੇ ਉਹਨਾਂ ਦੀਆਂ ਬਾਕੀ ਵੋਟਾਂ ਦੀ ਕਰ ਲੈਂਦੇ ਆ ਹਨਾ ਵੀ ਕਿੰਨੀਆਂ ਵੋਟਾਂ ਆਉਣਗੀਆਂ, ਉਸ ਹਿਸਾਬ ਨਾਲ ਬਲਾਕ ਬਲਾਕ ਬਾਈ ਬਲਾਕ ਵੰਡੇ ਹੋਏ ਹੁੰਦੇ ਆ, ਹਲਕੇ ਦੇ ਵਿੱਚ ਕਿੰਨੇ ਬਲਾਕ ਨੇ।
ਹੂੰ ਹੂੰ। ਇਹਦੇ 'ਚ ਤਾਂ ਪੈਂਦੀਆਂ ਵੀ ਸੌ ਕੁ ਮਗਰ ਪੰਜਾਹ ਕੀ ਵੋਟਾਂ ਮਸਾਂ।
ਬਸ ਹਾਂ, ਕਈ ਲੋਕ ਇੰਟਰਸਟ ਲੈਂਦੇ, ਪਰ ਐਤਕੀ ਲੱਗਦਾ ਵੀ ਵੋਟ ਪਰਸੈਂਟ ਜ਼ਿਆਦਾ ਹੋਊਗੀ ਕਿਉਂਕਿ ਲੋਕਾਂ ਦਾ ਰੁਝਾਨ ਵੱਧ ਹੈਗਾ।
ਆਪਾਂ ਤਾਂ ਖੈਰ ਇੱਕ ਇੱਕ ਗੱਲ ਹੈ, ਵੋਟ ਪਾਉਣੀ ਜ਼ਰੂਰ ਚਾਹੀਦੀ ਹੈ।
ਹਾਂ, ਵੋਟ ਆਪਦੀ, ਹਾਂ, ਚਾਹੇ ਨੋਟਾਂ ਨੂੰ ਪਾ ਦਿਓ ਜੇ ਕੋਈ ਕੈਂਡੀਡੇਟ ਨਹੀਂ ਪਸੰਦ, ਪਰ ਆਪਦੀ ਵੋਟ ਦਾ ਅ, ਅਧਿਕਾਰ ਆ ਜਿਹੜਾ ਉਹ ਹਰੇਕ ਨੂੰ ਵਰਤਣਾ ਚਾਹੀਦਾ ਗਾ।
ਉਹ ਦੇਖੇ ਯਾਰ, ਜਿਹਨੂੰ ਮਰਜ਼ੀ ਪਾਓ। ਹਾਂ, ਬਿਲਕੁਲ ਬਿਲਕੁਲ ਬਈ, ਮਾੜਾ ਯਾਰ ਪਤਾ ਲੱਗੇ ਵੀ ਤੁਸੀਂ ਕਿਸੇ ਦੇ ਹੱਕ ਚੋਂ ਕਿ ਕਿਸੇ ਦੇ ਖਿਲਾਫ ਹੋ।
ਜੀ। ਹਾਂ, ਖਿਲਾਫ ਹੋ ਬੈ ਹੂੰ
ਠੀਕ ਆ, ਇਹ ਤਾਂ ਬਸ ਫਿਰ ਜਿਹੜੇ ਐਂ ਮੰਨ ਕੇ ਚੱਲੋ ਜਿਹੜੇ ਤੀਹ ਚਾਲੀ ਬੰਦੇ ਰਾਜਨੀਤੀ 'ਚ ਹੈਗੇ ਐਕਟਿਵ ਆ, ਵੀ ਉਹੀ ਵੋਟ ਪਾਉਣ ਜਾਂਦੇ ਆ ਤੇ ਜਾਂ ਉਹਨਾਂ ਦੇ ਘਰ ਦੇ ਪਾ ਦਿੰਦੇ ਆ ਬਸ।
ਐਕਟਿਵ ਹੁੰਦੇ ਆ। ਹੂੰ ਉਹੀ ਵੋਟ ਪਾਉਣ ਘਰ ਦੇ ਪਾਉਣ ਜਾਂਦੇ ਆ, ਹਾਂ।
ਹੂੰ, ਤੇਰੇ ਮੇਰੇ ਵਰਗੇ ਦੇਖਦੇ ਰਹਿੰਦੇ ਆ ਵੀ ਕੌਣ ਜਾਂਦਾ ਹੈਂ।
ਕੌਣ ਜਾਂਦਾ? ਲੋਕ ਇੰਟਰਸਟ ਵਿੱਚ ਲੈਂਦੇ ਨਹੀਂ ਹੈਗੇ, ਅਗਲੇ ਕਹਿੰਦੇ ਆਪਾਂ ਕੀ ਲੈਣਾ।
ਹੂੰ, ਆਪਾਂ ਕੀ ਲੈਣਾ ਹਨਾ।
ਹਾਂ
ਫਿਰ ਕੁਛ ਇੱਕ ਜ਼ੋਰ ਦੀ ਵੀ ਗੱਲ ਹੁੰਦੀ ਹੈ ਨਾ, ਹੁਣ ਜਿਵੇਂ ਸਰਪੰਚੀ ਆ, ਸਰਪੰਚੀ 'ਚ ਹਰੇਕ ਪਿੰਡ ਨੂੰ ਪਤਾ ਹੁੰਦਾ ਪਿੰਡ ਦੇ ਬੰਦੇ ਨੂੰ ਯਾਰ ਵੀ ਫਲਾਨੇ ਬੰਦੇ ਤੇ ਆਪਣਾ ਜ਼ੋਰ ਆ, ਵੋਟ ਰਹਿ ਨਾ ਜਾਵੇ ਹੈਂ।
ਹਾਂ। ਹੂੰ ਰਹਿ ਨਾ ਜਾਵੇ। ਹੂੰ
ਸਕੀਰੀਆਂ 'ਚੋਂ ਵੀ ਉਹਦੇ ਤਾਂ ਰਿਸ਼ਤੇਦਾਰੀਆਂ 'ਚੋਂ ਜੀਪਾਂ ਤੇ ਚੜਾ ਚੜਾ ਲਿਆਉਂਦੇ ਆ ਹੈਂ।
ਜੀਪਾਂ ਤੇ ਚੜਾ ਕੇ ਲੈ ਕੇ ਆਉਣਗੇ, ਹਾਂ। ਹੁਣ ਤਾਂ ਬਥੇਰੇ ਪੈਰੀ ਹੱਥ ਲਾਉਣਗੇ, ਬੇਬੇ ਫਲਾਨੇ ਥਾਂ ਆਪਣੀ ਰਿਸ਼ਤੇਦਾਰੀ ਸੀ, ਫਲਾਨੇ ਥਾਂ ਆਪਣਾ ਉਹ ਸੀਗਾ।
ਹਾਂ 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 ਹਾਂ।
ਪਰ ਬਈ ਹੋਣਾ ਕੀ ਆ, ਆਪਾਂ ਨੂੰ ਵੀ ਪਤਾ ਵੀ ਆਪਾਂ ਸਮਾਜ ਦੇ ਵਿੱਚ ਸ਼ੁਰੂ ਤੋਂ ਹੀ ਵਿਚਰ ਰਹੇ ਹਾਂ ਵੀ ਵੋਟ ਦੀ ਰਾਜਨੀਤੀ ਨੇ ਕਿੰਨਾ ਕੁ ਲੋਕਾਂ ਨੂੰ ਕਿੰਨਾ ਕੁ ਫਾਇਦਾ ਕੀਤਾ ਗਾ।
ਹੂੰ। ਫਾਇਦਾ।
ਲੜਾਈਆਂ ਝਗੜੇ ਦਿੱਤੇ ਆ ਲੋਕਾਂ ਦੇ ਵਿੱਚ, ਈਰਖਾ ਲੋਕਾਂ ਦੇ ਵਿੱਚ ਫੁੱਟ ਪਾਈ ਆ ਦਰਅਸਲ ਦੇ ਵਿੱਚ, ਹੈ ਨਾ। ਲੋਕ ਆਪਦਾ ਨੁਮਾਇੰਦਾ ਹੀ ਨਹੀਂ ਹਜੇ ਤੱਕ ਕੋਈ ਚੁਣ ਸਕੇ, ਜਿਹਦਾ ਜ਼ੋਰ ਆ, ਜਿਹਦਾ ਪੈਸਾ, ਉਹ ਚੁਣਿਆ ਜਾਂਦਾ ਬਾਈ, ਹੈ ਨਾ। ਤੇ ਗਰੀਬ ਮਾਤੜ ਬੰਦਾ ਉਸੇ ਤਰ੍ਹਾਂ ਹੀ ਵੋਟਾਂ ਪਾਉਣ ਜੋਗੇ ਰਹਿ ਜਾਂਦਾ ਬਸ।
ਹਾਂ, ਉਹ ਜਿਵੇਂ ਹੁਣ ਗੱਲ ਜੀ ਚੱਲੀ ਆ, ਨਵਜੋਤ ਸਿੱਧੂ ਦੀ ਘਰ ਵਾਲੀ ਨੇ ਕਿਹਾ ਵੀ ਪੰਜ ਸੌ ਕਰੋੜ ਵੀ ਭਾਈ ਸੀ ਐਮ ਐਲਾਨੋ ਹੈਂ।
ਹੂੰ ਹਾਂ, ਬਸ ਪੰਜ ਸੌ ਕਰੋੜ ਰੁਪਏ ਚ ਐਲਾਨ, ਬਸ ਪੈਸਿਆਂ ਦੀ ਪੈਸਿਆਂ ਦੀ ਗੇਮ ਆ।
ਨਾਲੇ ਹਾਂ, ਇਹ ਤਾਂ ਕੀ ਕਹਿ ਸਕਦੇ ਆ ਹੁਣ।
ਹਾਂ, ਇਸੇ ਤਰ੍ਹਾਂ ਹੀ ਅ, ਬਾਕੀ ਜਿਵੇਂ ਬਲਾਕ ਸੰਮਤੀ ਆ ਗਿਆ, ਇਸੇ ਤਰ੍ਹਾਂ ਹੀ ਜ਼ਿਲ੍ਹਾ ਪ੍ਰੀਸ਼ਦ ਆ ਗਿਆ ਬਾਈ।
ਹਾਂ ਹਾਂ ਉਹ
ਜਿਵੇਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਆ ਗਿਆ ਜ਼ਿਲ੍ਹੇ ਵਾਈਜ਼ ਹੈ ਨਾ, ਉਹਦੇ ਵਿੱਚ ਬਲਾਕਾਂ ਦੇ ਪਿੰਡ ਵੱਡੇ ਪੱਧਰ 'ਤੇ ਪਿੰਡ ਆ ਗਏ, ਜਿਵੇਂ ਸੋਲਾਂ ਪਿੰਡਾਂ ਦਾ ਕੋਈ ਗਠਨ ਆ ਗਿਆ ਅਤੇ ਬਾਈ ਤੇਈ ਪਿੰਡ ਆ ਗਏ, ਤੇ ਕਈ ਥਾਂ ਕਈ ਥਾਂ ਪੱਚੀ ਪੱਚੀ ਪਿੰਡ ਵੀ ਹੈਗੇ ਆ।
ਹੂੰ ਹੂੰ ਜਿਵੇਂ ਆਪਣੇ ਬਾਈ ਤੇਈ ਪਿੰਡ ਆ। ਹਾਂ ਹੂੰ
ਅਤੇ ਬਾਕੀ ਜਿਵੇਂ ਆਪਾਂ ਕਹਿ ਦਈਏ, ਆਪਣਾ ਆਪਣੀ ਸੁਰਤ ਦੇ ਵਿੱਚ ਕੋਈ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੇਖਿਆ ਨਹੀਂ ਹੈਗਾ।
ਹਾਂ, ਤਿੰਨ ਪਿੰਡਾਂ ਵਾਲੇ, ਦੋ ਪਿੰਡਾਂ ਵਾਲੇ ਤਾਂ ਹਜੇ ਫੇਰ ਵੀ ਦੇਖੇ ਸੀ, ਤੇ ਐਤਕੀ ਖਰ ਜਿਹੜੇ ਤਿੰਨ ਚਾਰ ਪਾਰਟੀਆਂ ਮੇਨ ਆਪਣੇ, ਚਲੋ ਚਾਰ ਲਾ ਲਓ, ਪੰਜ ਲਾ ਲਓ, ਤੇ ਪਰ ਐਤਕੀ ਪੂਰਾ ਸਿਰ ਤੇ ਹੱਥ ਰੱਖਿਆ ਹੋਇਆ ਪਾਰਟੀਆਂ ਨੇ ਆਪਦੇ ਬੰਦਿਆਂ ਤੇ ਵੀ ਬੰਦਾ ਹਾਰਨਾ ਨਹੀਂ ਚਾਹੀਦਾ।
ਹਾਂ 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 ਪਾਰਟੀਆਂ ਨੇ ਰੱਖਿਆ, ਹਾਰਨਾ ਨਹੀਂ ਚਾਹੀਦਾ। ਪਰ ਉਹੀ ਆ ਗਏ ਨਾ ਲੋਕਾਂ ਦੇ ਸਵਾਲ ਜਵਾਬ ਅ, ਵੀ ਆਪਾਂ ਕਾਹਦੇ ਵਾਸਤੇ ਚੁਣਦੇ ਆ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੁਣਨ ਦਾ ਕਾਰਨ ਕੀ ਆ, ਵੀ ਇਹਨਾਂ ਦਾ ਦਰਅਸਲ ਮਨਪ੍ਰੀਤ ਕੰਮ ਕੀ ਹੁੰਦਾ, ਇਹਨਾਂ ਨੇ ਲੋਕਾਂ ਦੇ ਵਿੱਚ ਕਿਵੇਂ ਵਿਚਰਨਾ, ਨਾ ਹੀ ਤਾਂ ਕਿਸੇ ਨੇ ਪੁੱਛਿਆ ਅੱਜ ਤੱਕ, ਨਾ ਹੀ ਕੋਈ ਪੁੱਛ ਸਕੇ।
ਹਾਂ ਹੂੰ ਹਾਂ
ਕਿਉਂਕਿ ਆਪਣੇ ਸਟੇਜ 'ਤੇ ਕੋਈ ਬੋਲਣ ਆ ਗਿਆ ਆਪਣੇ ਪਿੰਡ ਕੋਈ, ਹੈ ਨਾ, ਆਪਾਂ ਨੂੰ ਸਵਾਲ ਕਰਾਂਗੇ ਵੀ ਤੁਹਾਡਾ ਕੰਮ ਕੀ ਹੋਊਗਾ, ਬਹੁਤਿਆਂ ਨੂੰ ਕੰਮ ਨਹੀਂ ਪਤਾ ਹੋਣਾ।
ਹਾਂ ਕੰਮ ਕੀ, ਕੰਮ ਨਹੀਂ ਪਤਾ।
ਦੂਜੀ ਗੱਲ, ਕਿਸੇ ਨੇ ਸਵਾਲ ਵੀ ਨਹੀਂ ਕਰਨ ਦੇਣਾ, ਅਗਲਾ ਕਹੂ ਤੂੰ ਸਾਡੇ ਅ, ਪਾਰਟੀ ਦੇ ਬੰਦੇ ਨੂੰ ਸਵਾਲ ਕਿਵੇਂ ਪੁੱਛਦਾ ਓਏ।
ਹੂੰ ਸਵਾਲ ਕਿਵੇਂ
ਦਰਅਸਲ ਇਹਨਾਂ ਦੇ ਜਿਹੜੇ ਕੰਮ ਆ ਗਏ ਉਹ ਇਨਫਰਾਸਟਰਕਚਰ ਦੇਖਣਾ ਵੀ ਕਿਵੇਂ ਜਿਹੜਾ ਹੈਗਾ ਸਕੂਲਾਂ ਦੇ ਵਿੱਚ ਇਮਾਰਤਾਂ ਜਿਹੜੀਆਂ ਆਂਗਣਵਾੜੀ ਨੇ, ਵੀ ਪਾਣੀ ਦੀ ਸਮੱਸਿਆ, ਛੋਟੀਆਂ ਮੋਟੀਆਂ ਲਿੰਕ ਰੋਡਾਂ ਹੋ ਗਈਆਂ, ਪਿੰਡਾਂ ਦੇ ਵਿੱਚ ਲੋਕਾਂ ਨੂੰ ਕੋਈ ਹਾਂ ਸੀਵਰੇਜ ਦੀ ਸਮੱਸਿਆ ਤਾਂ ਨਹੀਂ, ਜੇ ਕੋਈ ਪਿੰਡਾਂ ਦੇ ਲੋਕਾਂ ਦੀ ਸਮੱਸਿਆ ਹੈਗੀ ਉਹ ਬੀ ਡੀ ਓ ਨੂੰ, ਐਸ ਡੀ ਐਮ ਨੂੰ, ਡੀ ਸੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਉਣੀ, ਘਰ ਪਾ ਕੇ ਦੇਣਾ।
ਕੋਈ ਆ ਜਿਹੜੀਆਂ ਛੋਟੀਆਂ ਮੋਟੀਆਂ ਲਿੰਕ ਰੋਡ ਹੋ ਗਏ, ਹੂੰ ਕੋਈ ਆਂਗਣਵਾੜੀ ਦਾ ਦੇਖਣਾ, ਜਿਵੇਂ ਗਰੀਬ ਗੁਰਬੇ ਦਾ ਘਰ ਪਾ ਕੇ ਦੇਣਾ ਕੋਈ, ਹਾਂ ਉਹ ਕੰਮ ਇਹਨਾਂ ਦੇ ਮੈਂ।
ਹਾਂ, ਤੇ ਪਰ ਮੈਨੂੰ ਨਹੀਂ ਪਤਾ ਵੀ ਆਪਣੇ ਪਿਛਲੀ ਵਾਰੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਕੌਣ ਸੀਗਾ, ਨਾ ਹੀ ਉਹ ਲੋਕਾਂ ਦੇ ਵਿੱਚ ਵਿਚਰਿਆ, ਬਹੁਤੇ ਲੋਕਾਂ ਨੂੰ ਪਤਾ ਵੀ ਨਹੀਂ।
ਹਾਂ ਕੌਣ ਸੀ ਨਹੀਂ ਪਤਾ।
ਉਹਨਾਂ ਨੇ ਫੰਡ ਜਾਰੀ ਕਰਨੇ ਹੁੰਦੇ ਆ, ਅ, ਇੱਕ ਤਰ੍ਹਾਂ ਦਾ ਆਪਾਂ ਛੋਟਾ ਐਮ ਐਲ ਏ ਹੀ ਕਹਿ ਦਈਏ ਜ਼ਿਲ੍ਹਾ ਪ੍ਰੀਸ਼ਦ ਐਮ ਐਲ ਏ ਨੂੰ।
ਛੋਟਾ ਐਮ ਐਲ ਏ ਜਦੋਂ ਉਹਦੀ ਡਾਇਰੈਕਟ ਜਿਹੜੀ ਹੈਗੀ ਆ ਉਹਦੀ ਪੁੱਛ ਗਿੱਛ ਹੈਗੀ ਆ ਐਮ ਐਲ ਏ ਐਮ ਪੀ ਨਾਲ, ਤਾਂ ਉਹ ਇੱਕ ਤਰ੍ਹਾਂ ਦਾ ਛੋਟਾ ਐਮ ਐਲ ਏ ਆ।
ਹਾਂ ਹਾਂ ਛੋਟਾ ਐਮ ਐਲ ਏ ਆ।
ਫੰਡ ਯਾਰ ਤੁਹਾਨੂੰ ਘੱਟ ਮਿਲਦਾ, ਕੀ ਪਤਾ ਤੁਸੀਂ ਗਾਹਾਂ ਜਾ ਕੇ ਐਮ ਐਲ ਏ ਬਣਨਾ ਹੋਵੇ, ਲੋਕਾਂ 'ਚ ਤਾਂ ਵਿਚਰੋ।
ਹਾਂ, ਲੋਕਾਂ ਤੋਂ ਵਿਚਰੋ। ਹਾਂ, ਦਰਅਸਲ ਬਹੁਤ ਘੱਟ ਵਿਚਰਦੇ ਆ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵਾਲਾ ਬਈ, ਹਨਾ। ਬਲਾਕ ਸੰਮਤੀ ਵਾਲੇ ਤਾਂ ਚੱਲ ਪਿੰਡਾਂ ਦੇ ਵਿੱਚ ਹੀ ਰਹਿ ਗਏ ਵਿਚਾਰੇ।
ਉਹ ਫਿਰ ਜਿਵੇਂ ਇੱਕ ਐਮ ਐਲ ਏ ਦਾ ਨਾ ਮੈਂ ਬਿਆਨ ਸੁਣਿਆ ਸੀ, ਵਿਧਾਨ ਸਭਾ ਦਾ ਬਿਆਨ ਆ ਇਹ, ਉਹ ਕਹਿੰਦਾ ਜਿੰਨੀ ਸਾਡੀ ਤਨਖਾਹ ਨਾ, ਕਹਿੰਦਾ ਇੰਨੇ ਤਾਂ, ਕਹਿੰਦਾ ਇੰਨੇ ਦੇ ਤਾਂ ਸ਼ਗਨ ਪੈ ਜਾਂਦੇ ਆ।
ਹੂੰ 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 ਪੈ ਜਾਂਦੇ ਆ, ਹਾਂ।
ਠੀਕ ਆ, ਹੁਣ ਫਿਰ ਸੌ 'ਚ ਉਹਨਾਂ ਨੂੰ ਦਸ ਰੁਪਈਏ ਮਿਲਦੇ ਆ ਯਾਰ, ਹੈਂ, ਉਹ ਵੀ ਇਹਨਾਂ ਨੂੰ ਹੁਣ ਪਤਾ ਨਹੀਂ ਇਹਨਾਂ ਦੇ ਖਾਤੇ 'ਚ ਆਉਂਦੇ ਆ ਕਿ ਨਹੀਂ, ਫਿਰ ਉਹਦਾ ਹੁਣ ਸ਼ਗਨ ਦੇਣ।
ਹੂੰ ਹੂੰ ਸਹੀ ਗੱਲ ਆ। ਕਿ ਨਹੀਂ ਸ਼ਗਨ ਦੇਣ, ਸਹੀ ਗੱਲ ਆ, ਇਹ ਗੱਲ ਵੀ ਹੈਗੀ ਆ।
ਹੈਂ ਇਹ। ਹਾਂ, ਇੱਕ ਭੋਗ ਅਤੇ ਵਿਆਹ ਵਾਲੀ ਰਾਜਨੀਤੀ ਤੋਂ ਤਾਂ ਮੈਂ ਇੱਕ ਗੱਲ ਦੇਖੀ ਆ ਵੀ ਜੇ ਤਾਂ ਪੰਜਾਬ ਦੇ ਲੋਕ ਆ ਜਿਹੜੇ ਭੋਗ ਅਤੇ ਵਿਆਹ ਵਾਲੀ ਰਾਜਨੀਤੀ ਤੋਂ ਥੋੜ੍ਹਾ ਮੋਟਾ ਹੋ ਗਏ ਦੂਰ, ਫੇਰ ਤਾਂ ਕੋਈ ਹੋ ਸਕਦਾ ਤੁਹਾਡੇ ਲੋਕ ਕੰਮ ਆਉਣ ਲੱਗ ਜਾਣ, ਨਹੀਂ ਤਾਂ ਉਹਨਾਂ ਨੂੰ ਵੀ ਪਤਾ ਵੀ ਅਸੀਂ ਇਹਨਾਂ ਦੇ ਭੋਗ 'ਤੇ ਜਾਣਾ ਅਤੇ ਅਸੀਂ ਇਹਨਾਂ ਦੇ ਵਿਆਹਾਂ 'ਤੇ ਜਾਣਾ।
ਪਰ ਹਾਂ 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 ਹੂੰ ਹਾਂ ਵਿਆਹਾਂ 'ਤੇ ਜਾਣਾ, ਲੋਕ ਗੁੱਸੇ ਵੀ ਹੁੰਦੇ ਆ ਬਈ।
ਬਈ ਗੁੱਸਾ ਇਸ ਇਸ ਦੇ ਇਹਦੇ ਵਿੱਚ ਮੈਂ ਰਾਜਨੇਤਾ ਦੀ ਗਲਤੀ ਕੋਈ ਨਹੀਂ ਮੰਨਦਾ।
ਹਾਂ, ਲੋਕ
ਗਲਤੀ ਉਹਦੀ ਕੀ ਆ? ਹੁਣ ਮੇਰੀ ਗੱਲ ਸੁਣ, ਉਹਨੂੰ ਕਹਿ ਦਿੰਦੇ ਆ, ਮੰਨ ਲਓ ਗੁਰੂ ਘਰ ਕੋਈ, ਹੁਣ ਗੁਰੂ ਘਰ ਹੀ ਆ ਭੋਗ ਸਾਰੇ ਲਗਭਗ, ਉੱਥੇ ਉਹ ਆਉਂਦਾ ਬੰਦਾ, ਉਹਨੂੰ ਕਹਿੰਦੇ ਆ ਜੀ ਮ੍ਰਿਤਕ ਬਾਰੇ ਦੋ ਸ਼ਬਦ ਬੋਲੋ।
ਹੂੰ ਹੂੰ ਸ਼ਬਦ ਬੋਲੋ, ਹਾਂ।
ਉਹ ਯਾਰ ਬਾਈ ਹੁਣ ਐਮ ਐਲ ਏ ਮ੍ਰਿਤਕ ਬਾਰੇ ਕਿੱਥੋਂ ਬੋਲ ਦੂ ਜੇ ਉਹਨੂੰ ਪਤਾ ਤਾਂ।
ਕਈ ਵਾਰੀ ਜਾਣਦੇ ਨਹੀਂ ਹੁੰਦਾ, ਹਾਂ ਬੰਦਾ।
ਕਈ ਵਾਰੀ ਕੀ ਹਮੇਸ਼ਾ ਹੀ ਨਹੀਂ ਜਾਣਦਾ ਹੁੰਦਾ।
ਹਾਂ ਹਾਂ
ਪਿੰਡ ਚੋਂ ਆਪਣੇ ਪਿੰਡ ਚ ਲਾ ਲਾ, ਕੋਈ ਵੀ ਕਿਸੇ ਵੀ ਪਾਰਟੀ ਦਾ ਜਿਹੜਾ ਐਮ ਐਲ ਏ ਕੈਂਡੀਡੇਟ ਖੜਾ ਹੁੰਦਾ, ਪਰਸਨਲ ਉਹ ਕਿੰਨੇ ਬੰਦਿਆਂ ਨੂੰ ਜਾਣਦਾ?
ਹੂੰ ਵੱਧ ਤੋਂ ਵੱਧ ਪੰਜ ਜਾਂ ਚਾਰ ਨੂੰ ਬਸ ਮੇਨ ਤਾਂ।
ਠੀਕ ਆ, ਹਾਂ, ਉਹਨਾਂ ਬਾਰੇ ਤਾਂ ਉਹ ਬੋਲ ਦੂ, ਦੂਜਿਆਂ ਬਾਰੇ ਉਹ ਫਿਰ ਇਹ ਜੀ ਇਹ ਕਈ ਤਾਂ ਪਿੱਛੇ ਬੈਠ ਬੈਠੇ ਉੱਥੇ ਵੀ ਹੱਸੀ ਜਾਂਦੇ ਹੁੰਦੇ ਆ ਵੀ ਇਹ ਕੀ ਬੋਲੀ ਜਾਂਦਾ ਹੈਂ, ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਜਦੋਂ ਹੈਂ, ਉਹਨੂੰ ਤਾਂ ਉਹਨੂੰ ਤਾਂ ਪੀਏ ਨੇ ਲਿਖ ਕੇ ਦੇਣਾ ਹੁੰਦਾ ਜੀ ਵੀ ਆਹ ਫਲਾਨੇ ਪਿੰਡ ਅੱਜ ਗਿਆਰਾਂ ਵਜੇ ਭੋਗ, ਚਲੋ।
ਹਾਂ, ਬੋਲ ਦੂ, ਕੀ ਬੋਲ ਦੂਗਾ? ਹਾਂ, ਕੀ ਬੋਲੀ ਜਾਂਦਾ, ਹਾਂ ਹਾਂ, ਬਸ ਤਾਰੀਫ। ਹਾਂ, ਭੋਗ ਚਲੋ ਜੀ, ਉੱਥੇ ਬੋਲਿਆ ਉਹ ਸ਼ਰਦ ਫੁੱਲ ਭੇਟ ਕੀਤੇ। ਹੁਣ ਤਾਂ ਸੋਸ਼ਲ ਮੀਡੀਆ ਚੱਲ ਪਿਆ, ਹੁਣ ਤੁਸੀਂ ਦੇਖ ਲਿਓ ਜ਼ਿਆਦਾਤਰ ਐਮ ਐਲ ਏ ਦੀਆਂ ਜਿਹੜੀਆਂ ਬਾਲ ਹੁੰਦੀ ਆ ਹੈ ਨਾ, ਫੇਸਬੁੱਕ ਦੀ ਲਾ ਲਓ, ਇੰਸਟਾਗ੍ਰਾਮ ਦੀ, ਉਹ 'ਤੇ ਬਸ ਫਲਾਨੇ ਥਾਂ ਜੀ ਭੋਗ 'ਤੇ ਗਿਆ, ਫਲਾਨੇ ਥਾਂ ਜੀ ਵਿਆਹ ਦੇ ਕਾਰਜ 'ਤੇ ਗਿਆ, ਫਲਾਨੇ ਥਾਂ ਜੀ ਐਂ ਗਿਆ।
ਹਾਂ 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 ਹਾਂ।
ਮਤਲਬ ਕਿ ਜਿੱਥੇ ਇਹ ਹੋਣਾ ਚਾਹੀਦਾ ਸੀ ਅਜੀਜ਼, ਹਾਂ ਅਜੀਜ਼, ਹਾਂ, ਬੇਟੇ ਦੀ ਸ਼ਾਦ ਹਾਜ਼ਰੀ ਲਵਾਈ, ਬੇਟੇ ਦੇ ਵਿਆਹ ਦੇ ਕਾਰਜ 'ਤੇ ਸ਼ਗਨ ਦੇ ਕੇ ਆਏ।
ਮੇਰੇ ਮੇਰੇ ਬਹੁਤੀ ਮੇਰੇ ਬਹੁਤੀ ਅਜੀਜ਼ ਮਿੱਤਰ ਦੇ ਅੱਜ ਬੇਟੇ ਦੇ ਭੋਗ ਤੇ ਹਾਜ਼ਰੀ ਲਵਾਈ। ਹੂੰ। ਉਹ ਪਰ ਇੱਕ ਹੋਰ ਇੱਕ ਹੋਰ ਮੈਂ ਇੱਥੇ ਖ- ਗੱਲ ਉਹ ਕੀਤੀ ਹੈਗੀ, ਉਹ ਜਿਹੜੇ ਹੁਣ ਵਿਚਾਰਾ ਮਗਰ ਕੋਈ ਅਮਲਾ ਫੈਲਾ ਜਾਂਦਾ ਨਾਲ ਹਨਾ, ਉਹ ਉਹਨਾਂ ਨੂੰ ਵੀ ਕੋਈ ਵਿਚਾਰਿਆਂ ਨੂੰ ਚੱਲ ਯਾਰ ਖਾਣ ਪੀਣ ਨੂੰ ਮਿਲ ਜਾਂਦਾ ਵਿਆਹਾਂ ਸ਼ਾਦੀਆਂ ਤੇ, ਤਾਂ ਉਹ ਖੁਸ਼ੀ ਮਨਾਉਂਦੇ ਆ ਵੀ ਚੱਲ ਯਾਰ ਸਾਡਾ ਵੀ ਕੋਈ ਮਾੜਾ ਮੋਟਾ ਚਾਹ ਪਾਣੀ ਦਾ ਇੰਤਜ਼ਾਮ ਹੋ ਗਿਆ।
ਹੂੰ ਹਾਂ, ਹੋ ਜੇ ਹੋ ਗਿਆ, ਹਾਂ।
ਇਹ ਵੀ ਇਹ ਵੀ ਗੱਲ ਹੈਗੀ ਆ। ਹੂੰ।
ਹੂੰ ਇਹ ਤਾਂ ਹੈਗੀ ਹੈਗੀ ਇਹ ਗੱਲ।
ਹਾਂ, ਕਈ ਥਾਂ ਤੇ ਤਾਂ ਉਹ ਵੀ ਉਹ ਵੀ ਔਖੇ ਆ। ਉਹ ਕਹਿੰਦੇ ਚਾਹ, ਉਹ ਕਹਿੰਦੇ ਉਹ ਕਹਿੰਦੇ ਚਾਹ ਕਹਿੰਦੇ ਸਾਡੀ ਆਹ ਕੱਪ ਅੱਧਾ ਕੀਤਾ ਹੁੰਦਾ ਹਜੇ, ਉਦੋਂ ਕਹਿੰਦੇ ਮੰਤਰੀ ਸਾਹਿਬ ਤਾਂ ਚੱਲੇ ਆ ਜਾਓ।
ਕਈ ਤਾਂ ਭੁੱਖੇ ਮਰਦੇ ਆ, ਕਈ ਤਾਂ ਚਾਹ ਨਹੀਂ ਮਿਲਦੀ।
ਹੈਂ, ਇਹ ਗੱਲਾਂ।
ਚੱਲੇ ਆ ਜਾਓ, ਹਾਂ। ਅਤੇ ਬਾਕੀ ਅਸੀਂ ਵੀਡੀਓ ਕੋਈ ਬਾਹਲੀ ਲੰਬੀ ਨਹੀਂ ਕਰਨੀ ਕਿਉਂਕਿ ਭਰਾਵਾਂ ਕੋਲੇ ਵੀ ਜ਼ਿਆਦਾ ਸਮਾਂ ਨਹੀਂ ਹੁੰਦਾ।
ਹੂੰ ਹੂੰ।
ਸੋ ਜਿਵੇਂ ਸਾਡੀ ਡਿਬੇਟ ਤੁਸੀਂ ਸੁਣੀ ਆ ਮੇਰੀ ਅਤੇ ਮਨਪ੍ਰੀਤ ਦੀ, ਸਾਡੇ ਹੋ ਸਕਦਾ ਅਸੀਂ ਕਿਤੇ ਨਾ ਕਿਤੇ ਵਿਚਾਰਾਂ ਦੇ ਵਿੱਚੋਂ ਭੁੱਲ ਚੁੱਕ ਕੋਈ ਗਲਤੀ ਕਰਤੀ ਹੋਵੇ, ਜਾਂ ਕਈ ਵਾਰੀ ਜ਼ਬਾਨ ਆ ਫਿਸਲ ਜਾਂਦੀ ਹੈ ਵੱਡੇ ਵੱਡਿਆਂ ਦੀ, ਹੈ ਨਾ, ਜਾਂ ਕੋਈ ਸਾਡੇ ਬੋਲਣ ਦੇ ਵਿੱਚੋਂ ਕੋਈ ਕਮੀ ਰਹਿ ਗਈ ਹੋਵੇ ਤਾਂ ਸਾਨੂੰ ਜ਼ਰੂਰ ਆਪਣੇ ਆਪਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਕਿ ਇੱਥੇ ਤੁਸੀਂ ਸਹੀ ਸੀ, ਇੱਥੇ ਤੁਸੀਂ ਗਲਤ ਬੋਲੇ। ਸੋ ਉਮੀਦ ਆ ਕਿ ਤੁਸੀਂ ਆਪੋ ਆਪਣੀ ਰਾਏ ਕਮੈਂਟਾਂ ਦੇ ਵਿੱਚ ਵੀ ਜ਼ਰੂਰ ਦਿਓਗੇ ਅਤੇ ਸਾਡੇ ਚੈਨਲ ਨੂੰ ਵੀ ਬਹੁਤ ਸਾਰਾ ਪਿਆਰ ਦਿਓਗੇ। ਸੋ ਨਵਾਂ ਚੈਨਲ ਵੀ ਅਸੀਂ ਜਾਰੀ ਕੀਤਾ ਹੋਇਆ, ਅੱਜ ਅਸੀਂ ਨਵਾਂ ਬਣਾਇਆ ਹੈਗਾ। ਸੋ ਰੋਜ਼ਾਨਾ ਦੀ ਤਰ੍ਹਾਂ ਅਸੀਂ ਕਿਸੇ ਨਾ ਕਿਸੇ ਮੁੱਦੇ 'ਤੇ ਜ਼ਰੂਰ ਬੋਲਿਆ ਕਰਾਂਗੇ ਜੀ। ਸਾਰਿਆਂ ਨੂੰ
ਸਾਨੂੰ ਆਪਣੇ ਜਿਹੜੇ ਹੈਗੇ ਹੈਗੇ ਮੁੱਦੇ ਵੀ ਦੱਸੋ ਯਾਰ ਵੀ ਤੁਸੀਂ ਭਾਈ ਆਹ ਮੁੱਦੇ ਤੇ ਗੱਲ ਕਰੋ।
ਹਾਂ।
ਆਪਾਂ ਕੋਸ਼ਿਸ਼ ਸਾਡੀ ਇਹ ਰਹੂਗੀ ਵੀ ਜਾਣਕਾਰੀ ਵਾਲੀਆਂ ਗੱਲਾਂ ਹੋਣ, ਹਾਸਾ ਖੇਡਾ ਤਾਂ ਚਲੋ ਯਾਰ ਚੱਲੀ ਜਾਂਦਾ, ਅਸੀਂ ਵੀ ਕਰਾਂਗੇ, ਅਸੀਂ ਐ ਨਹੀਂ ਕਹਿੰਦੇ, ਪਰ ਜਾਣਕਾਰੀ ਮਿਲੇ ਕਿਸੇ ਨੂੰ, ਉਹ ਸਾਡਾ ਮੇਨ ਆ ਜਿਹੜਾ ਮਕਸਦ ਹੋਊਗਾ ਉਹ।
ਹੂੰ ਹਾਂ ਹੂੰ ਹੂੰ ਹੂੰ
ਅਤੇ ਬਾਕੀ ਕੋਈ ਵੀ ਗਲਤੀ ਫਲਤੀ ਹੋ ਗਈ ਤਾਂ ਯਾਰ ਕਿਸੇ ਨੂੰ ਕੋਈ ਵੀ ਗੁੱਸਾ ਗਿਲੇ ਵਾਲੀ ਕੋਈ ਗੱਲ ਨਹੀਂ ਹੈਗੀ ਇਹਦੇ 'ਚ, ਅਸੀਂ ਕਿਸੇ 'ਤੇ ਲਾ ਕੇ ਕਦੇ ਕੋਈ ਗੱਲ ਨਹੀਂ ਕਰਨੀ, ਠੀਕ ਆ, ਤਾਂ ਸਾਨੂੰ ਮਾਫ ਕਰਿਓ ਆਪਦੇ ਛੋਟੇ ਭਰਾ ਸਮਝ ਕੇ।
ਹੂੰ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।